ਕੀ ਰੋਡਾਂ ਦਾ ਹਾਲ ਹੈ ਦੇਖੋ। ਇਸ ਤੇ ਥੋੜਾ ਜਿਹਾ ਮੀਂਹ ਪੈ ਜਾਏ, ਦੁਰਘਟਨਾ ਦੇਖੋ, ਕਿਸੇ ਦਾ ਐਕਸੀਡੈਂਟ ਹੋ ਜਾਏ, ਕੌਣ ਜ਼ਿੰਮੇਦਾਰ ਹੈ? ਪ੍ਰਸ਼ਾਸਨ ਜ਼ਿੰਮੇਦਾਰ ਲੈਂਦਾ ਇਹ ਚੀਜ਼ ਨੂੰ ਲੈ ਕੇ?
ਔਖਾ ਹੀ ਕੰਮ ਹੈ। ਸੱਟ ਵੀ ਵੱਜ ਗਿਆ ਸੀ ਮੇਰੇ ਖੱਡੇ 'ਚ, ਕਹੋ ਬਾਰਿਸ਼ ਜਦ ਪੈ ਸੀ, ਖੱਡੇ 'ਚ ਗਿਰ ਕੇ ਨਾ ਪਲਟ ਗਈ ਸਕੂਟੀ ਪੂਰੀ।
गाड़ी का भी नुकसान और खुद अपनी बॉडी भी, मतलब कितनी हिलजुल हो जाती है कि बहुत ज़्यादा प्रॉब्लम।
ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੋਈ ਐਮਸੀ ਦਾ ਕੋਈ ਧਿਆਨ ਨਹੀਂ। ਸਿਰਫ ਪੰਜਾਬ ਪੁਲਿਸ ਨੂੰ ਚਲਾਨ ਦਾ ਕਟਵਾ ਲਓ, ਬਸ ਚਲਾਨ ਕਟਵਾ ਲਓ। ਰੋਡ ਦਾ ਹਾਲ ਤਾਂ ਦੇਖੋ ਕੀ ਹੈ।
ਇਹ ਤਾਂ ਬੇਸਿਕ ਨੀਡ ਹੈ ਲੋਕਾਂ ਦੀ ਨਾ, ਜਿਹਦਾ ਵੋਟ ਅਸੀਂ ਪਾ ਰਹੇ ਨੇ ਤੇ ਬੇਸਿਕ ਨੀਡ ਤੋਂ ਕੰਪਲੀਟ ਕਰਨਾ ਚਾਹੀਦਾ, ਬਾਕੀ ਤਾਂ ਬੰਦੇ ਆਪੇ ਮਿਹਨਤ ਕਰ ਹੀ ਲੈਣਾ ਹੈ ਨਾ।
ਸਾਰੇ ਲੁਧਿਆਣੇ ਦੀ ਤਸਵੀਰ ਗਲਤ ਹੈ। ਸਾਰੇ ਲੁਧਿਆਣੇ ਦੇ ਵਿੱਚ ਹਾਲਾਤ ਇਤਨੇ ਬੁਰੇ ਹੈ ਕਿ ਅਸੀਂ ਕਿਸੇ ਵੀ ਸਾਈਡ ਚਲੇ ਜਾਏ, ਕਿਸੇ ਵੀ ਸਾਈਡ 'ਚ ਸਾਨੂੰ ਕਿਤੇ ਵੀ ਕੰਫਰਟੇਬਲ ਰਾਈਡ ਨਹੀਂ ਮਿਲਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਆ ਪੀਏਯੂ ਗੇਟ ਨੰਬਰ ਚਾਰ ਤੇ। ਇੱਕ ਪਾਸੇ ਵਿਦਿਆਰਥੀਆਂ ਦਾ ਸੁਪਨਿਆਂ ਦਾ ਘਰ ਹੈ ਪੀਏਯੂ ਤੇ ਦੂਜੇ ਪਾਸੇ ਜਨਤਾ ਦੇ ਲਈ ਕਿੰਨੇ ਕੁ ਪਰੇਸ਼ਾਨੀ ਬਣੀ ਹੋਈ ਹੈ ਇਸ ਸੜਕ, ਉਹ ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ, ਕੁਝ ਦਿਨਾਂ ਪਹਿਲੇ ਜਿਹੜਾ ਹੈ ਇਸ ਸੜਕ ਦਾ ਪੈਚਵਰਕ ਹੋਇਆ, ਪਰ ਪੈਚਵਰਕ ਤੋਂ ਬਾਅਦ ਕੀ ਹਾਲਾਤ ਨੇ ਸੜਕ ਦੇ, ਉਹ ਤੁਹਾਨੂੰ ਨਸ਼ਰ ਕਰਾਉਂਦੇ ਹਾਂ। ਕੈਮਰਾ ਪਰਸਨ ਨੂੰ ਕਵਾਂਗਾ ਕਿ ਥੋੜਾ ਜਿਹਾ ਅੱਗੇ ਵਧਣ ਤੇ ਤਸਵੀਰਾਂ ਤੁਹਾਨੂੰ ਦਿਖਾਣ ਕਿਸ ਤਰੀਕੇ ਦੇ ਹਾਲਾਤ ਇਸ ਸੜਕ ਦੇ ਬਣੇ ਹੋਏ ਨੇ। ਬਜਰੀਆਂ ਹੀ ਬਜਰੀਆਂ ਜਿਹੜੀਆਂ ਖਿਲਰੀਆਂ ਹੋਈਆਂ ਨੇ। ਉੱਥੇ ਹੀ ਜੇ ਗੱਲ ਕਰੀਏ, ਭਾਰਤ ਜਿਹੜਾ ਹੈ ਚੌਥੀ ਇਕਨੋਮੀ ਹੋਣ ਦਾ ਜਿਹੜਾ ਹੈ ਦਾਅਵਾ ਕਰਦਾ ਹੈ, ਪਰ ਜੇ ਗਰਾਊਂਡ ਤੇ ਆ ਕੇ ਅਜਿਹੀਆਂ ਤਸਵੀਰਾਂ ਅਸੀਂ ਦੇਖਦੇ ਹਾਂ ਤਾਂ ਸਾਫ਼ ਉਹਨਾਂ ਦਾਅਵਿਆਂ ਦੇ ਉੱਤੇ ਜਿਹੜਾ ਹੈ ਮਿੱਟੀ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ। ਬਜਰੀਆਂ ਨੇ, ਕਿੰਨਾ ਕੁ ਜਿਹੜਾ ਟ੍ਰੈਫਿਕ ਸਲੋ ਹੋ ਰਿਹਾ, ਉਸ ਕਾਰਨ ਖੱਡਿਆਂ ਦੇ ਵਿੱਚ ਸੜਕ ਹੈ ਜਾਂ ਸੜਕ ਦੇ ਵਿੱਚ ਖੱਡਾ ਹੈ, ਉਹ ਪਤਾ ਲਗਾਉਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਇਹ ਹਾਲਾਤ ਨੇ ਡੀਐਮਸੀ ਰੋਡ ਦੇ ਪੀਏਯੂ ਗੇਟ ਨੰਬਰ ਚਾਰ ਦੇ ਲਾਗੇ, ਜਿੱਥੇ ਵਿਦਿਆਰਥੀ ਰੋਜ਼ ਆਂਦੇ ਜਾਂਦੇ ਨੇ, ਪਰ ਹਾਲਾਤ ਜੇ ਸੜਕਾਂ ਦੀ ਦੇਖੀਏ ਤਾਂ ਕਿੰਨੇ ਕੁ ਮਾੜੇ ਨੇ ਉਹ ਦੇਖ ਸਕਦੇ ਹੋ। ਪਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕੁਝ ਦਿਨ ਪਹਿਲਾਂ ਜਿਹੜਾ ਹੈ ਇਹ ਪੈਚਵਰਕ ਹੋਇਆ ਹੈ। ਪੈਚਵਰਕ ਤੋਂ ਬਾਅਦ ਕੀ ਹਾਲਾਤ ਹੈ ਸੜਕ ਦੇ, ਕੀ ਬਣੇ ਹੋਏ ਨੇ। ਇਹ ਗੱਲ ਬੜੀ ਸਿੰਪਲ ਜੀ ਹੋ ਜਾਂਦੀ ਹੈ ਕਿ ਸੜਕ ਖਰਾਬ ਆ ਤਾਂ ਅਸੀਂ ਪੈਚਵਰਕ ਕਰ ਦਿੰਨੇ ਆ, ਪਰ ਜਦ ਬਰਸਾਤਾਂ ਦੇ ਦਿਨਾਂ ਦੇ ਵਿੱਚ ਸੜਕਾਂ ਦੇ ਹਾਲ ਹੋਰ ਮਾੜੇ ਹੋ ਜਾਂਦੇ ਨੇ। ਲੋਕ ਕਿੰਨੇ ਖੱਜਲ ਖੁਆਰ ਨੇ ਉਹ ਸਾਫ਼ ਤੁਹਾਨੂੰ ਨਜ਼ਰ ਆ ਰਿਹਾ। ਕਿੰਨੇ ਕੁ ਟ੍ਰੈਫਿਕ ਜਿਹੜੀ ਹੈ ਸਲੋ ਲੰਘ ਰਹੀ ਹੈ ਤੇ ਦੂਜੇ ਪਾਸੇ ਲੋਕਾਂ ਨੂੰ ਕਿੰਨੇ ਕੁ ਪਰੇਸ਼ਾਨੀ ਆ ਰਹੀ ਹੈ, ਉਹ ਵੀ ਤੁਹਾਨੂੰ ਨਸ਼ਰ ਕਰਾਵਾਂਗੇ। ਇਹ ਰਾਈਟ ਐਂਡ ਲੈਫਟ ਦੋਨੋਂ ਸੜਕਾਂ ਦੀ ਗੱਲ ਕਰੀਏ ਤਾਂ ਦੋਨੋਂ ਹੀ ਸੜਕਾਂ ਦੇ ਆਹੀ ਹਾਲ ਨੇ, ਪਰ ਬਾਈ ਹੁਣੀ ਖੜੇ ਨੇ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿੰਨੇ ਕੁ ਹਾਲ ਮਾੜੇ ਨੇ। ਸੋ ਦੇਖ ਰਹੇ ਹੋ ਲਗਾਤਾਰ ਤਸਵੀਰਾਂ ਪੀਏਯੂ ਗੇਟ ਨੰਬਰ ਚਾਰ ਦੀ ਸੜਕ ਦੀਆਂ ਨੇ। ਬਾਈ, ਕਿੰਨੇ ਕੁ ਹਾਲ ਮਾੜੇ ਨੇ ਸੜਕ ਦੇ?
ਬਾਰਿਸ਼ ਤੋਂ ਬਾਅਦ ਕਾਫੀ ਖਰਾਬ ਹੋ ਗਏ ਜੀ।
ਕਿੰਨੇ ਕੁ ਦਿਨਾਂ ਤੋਂ ਇਹ ਸੜਕ ਦੇ ਇਹੀ ਹਾਲ ਬਣੇ?
ਹਾਂ, ਜਦੋਂ ਤੋਂ ਬਾ- ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉਹ ਤੋਂ ਬਾਅਦ ਹੀ ਹੋਈਆਂ ਨੇ, ਪਹਿਲਾਂ ਠੀਕ ਸੀਗੀਆਂ।
ਆ ਕੀ ਹੈ, ਥੋੜਾ ਥੋੜੀ ਜਿਹੀ ਦੂਰੀ ਦੇ ਵਿੱਚ ਪੈਚ ਵਰਕ ਕੀਤਾ ਹੋਇਆ ਹੈ, ਬਾਕੀ ਸੜਕ ਸਾਰੀ ਖਰਾਬ ਹੈ ਅੱਗੇ।
ਉਹ ਚੱਲ ਰਿਹਾ ਜੀ ਹਾਲੇ ਕੰਮ, ਮਤਲਬ ਮਿਊਨਿਸਪੈਲਿਟੀਜ਼ ਵਗੈਰਾ, ਨਗਰ ਨਿਗਮ ਕਹਿ ਰਹੀ ਹੈ ਹਲੇ, ਮਤਲਬ ਥੋੜ੍ਹਾ ਥੋੜ੍ਹਾ ਹੋ ਰਿਹਾ, ਕਿਉਂਕਿ ਬਾਰਿਸ਼ਾਂ ਅਜੇ ਮਤਲਬ ਦੋ ਤਿੰਨ ਦਿਨ ਹੀ ਹੋਏ ਨਾ, ਥੋੜ੍ਹਾ ਠੱਲ ਪਈ ਆ, ਉਹ ਤੋਂ ਬਾਅਦ ਹੁਣ ਸ਼ੁਰੂ ਸਟਾਰਟ ਕਰਨਗੇ ਥੋੜ੍ਹਾ।
ਹੁਣ ਵੀ ਸਿਰਫ ਕਹਿ ਹੀ ਰਹੇ ਨੇ, ਸਿਰਫ ਦਾਅਵਿਆਂ ਹੀ ਨੇ।
ਉਹ ਸਰਕਾਰ ਹੈ ਜੀ, ਕੀ ਕਹਿ ਸਕਦੇ ਹਾਂ।
ਹੂੰ ਚਲੋ, ਬਾਈ ਵੀ ਬੜਾ ਸਾਵਧਾਨੀ ਦੇ ਨਾਲ ਗੱਲ ਕਰ ਰਿਹਾ ਹੈ ਕਿ ਕੰਮ ਕਰ ਰਹੀਆਂ ਨੇ ਸਰਕਾਰਾਂ, ਪਰ ਸਿਰਫ ਦਾਅਵੇ ਹੀ ਨੇ। ਹੁਣ ਬਰਸਾਤ ਕੱਲ ਸ਼ਹਿਰ ਦੇ ਵਿੱਚ ਚੰਦ ਮਿੰਟਾਂ ਦੀ ਬਰਸਾਤ ਤੋਂ ਬਾਅਦ ਕੀ ਹਾਲਾਤ ਹੋਏ ਸੀ, ਉਹ ਵੀ ਤੁਹਾਨੂੰ ਤਸਵੀਰਾਂ ਅਸੀਂ ਨਸ਼ਰ ਕਰਾਈਆਂ। ਪਰ ਸੜਕਾਂ ਦੇ ਇੰਨੇ ਕੁ ਹਾਲ ਮਾੜੇ ਨੇ, ਜਿੱਥੇ ਅਸੀਂ ਦਾਅਵੇ ਕਰਦੇ ਹਾਂ ਕਿ ਸਮਾਰਟ ਸਿਟੀ ਹੈ, ਪਰ ਸਮਾਰਟ ਸਿਟੀ ਦੇ ਜਦ ਅਸੀਂ ਹਾਲਾਤ ਦੇਖਦੇ ਹਾਂ ਸੜਕਾਂ ਦੇ ਉੱਤੇ ਆ ਕੇ, ਤਾਂ ਸਾਡੇ ਜਿਹੜੇ ਦਾਅਵੇ ਨੇ ਨਾ, ਉਹ ਕਿਤੇ ਨਾ ਕਿਤੇ ਖੋਖਲੇ ਹੀ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਟ੍ਰੈਫਿਕ ਕਿੰਨਾ ਕੁ ਹੌਲੀ ਜਿਹੜਾ ਲੰਘ ਰਿਹਾ ਹੈ, ਪਰ ਉੱਥੇ ਹੀ ਜਿਹੜੇ ਟੂ ਵੀਲਰਸ ਵਾਹਨ ਨੇ, ਸਭ ਤੋਂ ਜ਼ਿਆਦਾ ਪਰੇਸ਼ਾਨੀ ਉਹਨਾਂ ਵਾਹਨਾਂ ਨੂੰ ਆਉਂਦੀ ਹੈ, ਕਿਉਂਕਿ ਜਿਹੜੀਆਂ ਬਜਰੀਆਂ ਨੇ ਉਸ ਦੇ ਉੱਤੇ ਜਿਹੜੇ ਗੱਡੀਆਂ ਨੇ ਉਹ ਸਲਿੱਪ ਕਰਨ ਦਾ ਜਿਹੜਾ ਹੈ ਖਤਰਾ ਬਣਿਆ ਰਹਿੰਦਾ ਹੈ। ਪਰ ਲਗਾਤਾਰ ਜਦ ਅਜਿਹੀਆਂ ਤਸਵੀਰਾਂ ਰੋਜ਼ਮਰਾ ਦੇ ਵਿੱਚ ਅਸੀਂ ਦੇਖਦੇ ਹਾਂ, ਤਾਂ ਕਿਤੇ ਨਾ ਕਿਤੇ ਸਮਾਰਟ ਸਿਟੀ ਹੋਣ ਦੇ ਉੱਤੇ ਜਿਹੜਾ ਹੈ Ludhiana ਦੇ ਸਵਾਲ ਉੱਠਦੇ ਨੇ। ਲੋਕਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਦੂਜੇ ਪਾਸੇ ਕੀ ਹਾਲਾਤ ਨੇ ਉਹ ਵੀ ਤੁਹਾਨੂੰ ਅਸੀਂ ਨਸ਼ਰ ਕਰਾਉਂਦੇ ਹਾਂ। ਸੋ ਗ੍ਰੀਨ ਲਾਈਟ ਤਾਂ ਹੋ ਚੁੱਕੀ ਹੈ, ਪਰ ਗੱਡੀਆਂ ਕਿੰਨੀਆਂ ਹੌਲੀ ਹੌਲੀ ਆ ਰਹੀਆਂ ਨੇ, ਉਹ ਦੇਖ ਸਕਦੇ ਹੋ ਕੀ ਹਾਲਾਤ ਨੇ। ਖੱਡੇ ਕਿੰਨੇ ਕੁ ਵੱਡੇ ਵੱਡੇ ਜਿਹੜੇ ਆ ਪਏ ਹੋਏ ਨੇ ਦੂਜੇ ਪਾਸੇ ਵੀ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਕ ਇਹ ਤਸਵੀਰਾਂ ਜ਼ਰੂਰ ਤੁਹਾਨੂੰ ਨਸ਼ਰ ਕਰਾਉਣ, ਕਿਸ ਤਰੀਕੇ ਜਿਹੜੀ ਇਹ ਥਾਰ ਗੱਡੀ ਆ ਰਹੀ ਹੈ ਸਲੋ ਸਪੀਡ ਦੇ ਵਿੱਚ, ਕਿੰਨੇ ਕੁ ਖੱਡੇ ਨੇ, ਸਾਫ਼ ਪਤਾ ਲੱਗ ਰਿਹਾ ਤਸਵੀਰਾਂ ਦੇ ਵਿੱਚ ਕਿੰਨੇ ਕੁ ਹਾਲਾਤ ਇਸ ਸੜਕ ਦੇ ਮਾੜੇ ਨੇ। ਪਰ ਪੀਏਯੂ ਆ, ਪੀਏਯੂ ਤੋਂ ਰੋਜ਼ਮਰਾ ਦੇ ਵਿੱਚ ਕਾਫੀ ਪ੍ਰੈਸ ਕਾਨਫਰੰਸ ਹੁੰਦੇ ਨੇ, ਕਾਫੀ ਜਿਹੜੇ ਲੀਡਰ ਸਾਹਿਬਾਨ ਨੇ ਪਹੁੰਚਦੇ ਨੇ, ਪਰ ਹਾਲਾਤ ਕਿੰਨੇ ਕੁ ਮਾੜੇ ਨੇ ਸ਼ਾਇਦ ਇਹ ਤਸਵੀਰਾਂ ਉਹਨਾਂ ਤੱਕ ਨਹੀਂ ਪਹੁੰਚਦੀਆਂ ਜਾਂ ਉਹ ਦੇਖ ਕੇ ਵੀ ਅਣਦੇਖਾ ਕਰਦੇ ਨੇ। ਸੋ ਰੈੱਡ ਲਾਈਟ ਹੋ ਚੁੱਕੀ ਹੈ, ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਹਾਲਾਤ ਮਾੜੇ ਨੇ ਸੜਕਾਂ ਦੇ?
ਬਹੁਤ ਬੜਾ ਬਹੁਤ ਬੁਰਾ ਹਾਲ ਹੈ ਭਾਈ ਸਾਹਿਬ, ਖੱਡੇ ਹੀ ਖੱਡੇ ਆ ਸਾਰੇ ਪਾਸੇ।
ਸਿਰਫ ਇਸੇ ਸੜਕ ਦੀ ਗੱਲ ਹੈ ਜਾਂ ਹੋਰ ਵੀ ਸ਼ਹਿਰ ਦੇ ਆਹੀ ਹਾਲਾਤ ਬਣੇ?
ਹੋਰ ਪਾਸੇ ਹੋਰ ਪਾਸੇ ਹੋਰ ਪਾਸੇ ਬਹੁਤ ਖੱਡੇ, ਰੋਜ਼ ਬਹੁਤ ਬੁਰਾ ਬੁਰਾ ਹਾਲ ਹੈ।
ਕਿੰਨਾ ਕੁ ਡਰ ਰਹਿੰਦਾ ਵਾ ਟੂ ਵੀਲਰਸ ਵਾਹਨ ਨੂੰ ਦੇਖਦੇ, ਦੇਖਿਆ ਕਦੇ ਕਿ ਡਿੱਗ ਰਹੇ ਹੋਣ ਲੋਕ ਬਜਰੀਆਂ ਕਰਕੇ?
ਨਹੀਂ ਨਹੀਂ ਡਿੱਗੇ ਡੁੱਗੇ ਤੇ ਨਹੀਂ, ਬਾਕੀ ਰਾਹ ਤਾਂ ਮਾੜਾ ਹੀ ਹੈ ਵੀਰ ਜੀ, ਰਾਹ ਬਹੁਤ ਮਾੜਾ ਹੈ।
ਰਾਹ ਮਾੜਾ। ਕਿੰਨੇ ਕੁ ਹੌਲੀ ਚਲਾਣੀ ਪੈਂਦੀ ਹੈ ਗੱਡੀ?
ਦੂਜੇ ਤੀਜੇ ਗੇਅਰ ਦੂਜੇ ਗੇਅਰ 'ਚ ਗੱਡੀ ਲੈ ਕੇ ਆ ਰਹੇ ਹਾਂ ਤੇ ਖੱਡਿਆਂ 'ਚ ਦੂਜੇ ਗੇਅਰ 'ਚ ਗੱਡੀ ਆਈ ਜਾਂਦੀ ਹੈ।
ਹੂੰ ਜੀ।
ਹਾਂਜੀ।
ਸਰ, ਟੂ ਵੀਲਰ ਤੇ ਡਰ ਲੱਗਦਾ ਹੈ ਕਦੇ ਇਸ ਸੜਕ ਤੇ ਗੁਜ਼ਰਨ ਤੇ ਲਈ? ਕਿੰਨਾ ਕੁ ਹੌਲੀ ਕਰਨਾ ਪੈਂਦੀ ਹੈ ਸਪੀਡ?
ਇਹ ਤਾਂ ਬਹੁਤ ਹੌਲੀ ਕਰਨੀ ਪੈਂਦੀ, ਬਹੁਤ ਜ਼ਿਆਦਾ ਹੌਲੀ ਕਰਨੀ ਪੈਂਦੀ। ਹਾਂਜੀ, ਦਿੱਕਤ ਹੁੰਦੀ ਹੈ, ਆਹ ਵਾਲੀ ਰੋਡ 'ਤੇ ਦਿੱਕਤ ਜ਼ਿਆਦਾ ਹੁੰਦੀ।
ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਅਹੁਦੇਦਾਰਾਂ ਨੂੰ ਕਿ ਬਾਈ ਇਹ ਸੜਕ ਤਾਂ ਸਹੀ ਕਰਾ ਦਿਓ, ਸਮਾਰਟ ਸਿਟੀ ਹੋਣ ਦੇ ਦਾਅਵੇ ਕਰਦੇ ਹੋ?
ਬਸ ਆਪਾਂ ਅਪੀਲ ਆਹੀ ਕਰਨ ਚਾਹੁੰਦੇ ਕਿ ਆਹ ਰੋਡ ਬਣ ਜਾਏ, ਵਧੀਆ ਗੱਲ ਹੈ। ਠੀਕ ਹੈ ਜੀ, ਓਕੇ ਜੀ, ਧੰਨਵਾਦ।
ਸੋ ਗ੍ਰੀਨ ਲਾਈਟ ਹੋ ਚੱਲੀ ਹੈ, ਪਰ ਕੀ ਹਾਲਾਤ ਨੇ ਸੜਕਾਂ ਦੇ, ਲਗਾਤਾਰ ਤਸਵੀਰਾਂ ਅਸੀਂ ਸਾਂਝੇ ਕਰ ਰਹੇ ਹਾਂ, ਬਟ ਸੜਕਾਂ ਦੇ ਵਿੱਚ ਕਿੰਨੇ ਕੁ ਖੱਡੇ ਆ ਸਾਫ਼ ਤੁਸੀਂ ਦੇਖ ਸਕਦੇ ਹੋ, ਬਜਰੀਆਂ ਖਿਲਰੀਆਂ ਪਈਆਂ ਨੇ, ਟੂ ਵੀਲਰਸ ਵਾਹਨ ਨੇ ਰੋਜ਼ ਮਰਰਾ ਇਸ ਸੜਕ ਦੇ ਗਿਰਦੇ ਨੇ, ਸੱਟ ਪੇੜ ਲੱਗਦੀ ਹੈ ਲੋਕਾਂ ਨੂੰ। ਫਿਰ ਵੀ ਇਹ ਤਸਵੀਰਾਂ ਸਿਰਫ ਅਸੀਂ ਕੈਦ ਕਰਕੇ ਉਹਨੇ ਉਹਨਾਂ ਅਹੁਦੇਦਾਰਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਹਾਲਾਤ ਨੇ ਸੜਕ ਦੇ, ਪੈਚਵਰਕ ਨਾਲ ਜਿਹੜਾ ਗੱਲ ਨਹੀਂ ਬਣਨੀ ਹੈ, ਇਸ ਸੜਕ ਨੂੰ ਮੁਕੰਮਲ ਤੌਰ ਤੇ ਸੁਚਾਰੂ ਰੂਪ ਤੇ ਜਿਹੜਾ ਹੈ ਸਹੀ ਕੀਤਾ ਜਾਵੇ ਤਾਂ ਕਿ ਲੋਕ ਜਿਹੜੇ ਹੌਲੀ ਸਪੀਡ ਦੇ ਵਿੱਚ ਜਾ ਰਹੇ ਨੇ ਉਹਨਾਂ।
ਰੋਡ ਬਣਵਾਓ ਜੀ, ਰੋਡ ਬਣਵਾਓ।
ਜੀ ਸਰ,
ਬਹੁਤ ਮਾੜਾ ਹਾਲ ਹੈ ਸਰਕਾਰਾਂ ਦਾ, ਇੰਨਾ ਗੰਦਾ ਹਾਲ ਹੈ ਸਰਕਾਰਾਂ ਦਾ। ਆਹ ਦੇਖੋ, ਆਹ ਮੇਨ ਰੋਡ ਹੈ, ਕਿੰਨਾ ਗੰਦ ਪਿਆ ਹੋਇਆ ਇਹਨਾਂ ਨੇ। ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੋਈ ਐਮਸੀ ਦਾ ਕੋਈ ਧਿਆਨ ਨਹੀਂ। ਸਿਰਫ ਪੰਜਾਬ ਪੁਲਿਸ ਨੂੰ ਚਲਾਨ ਦਾ ਕਟਵਾ ਲਓ, ਬਸ ਚਲਾਨ ਕਟਵਾ ਲਓ। ਰੋਡ ਦਾ ਹਾਲ ਤਾਂ ਦੇਖੋ ਕੀ ਹੈ, ਕੀ ਰੋਡਾਂ ਦਾ ਹਾਲ ਹੈ ਦੇਖੋ। ਇਸ ਤੇ ਥੋੜਾ ਜਿਹਾ ਮੀਂਹ ਪੈ ਜਾਏ, ਦੁਰਘਟਨਾ ਦੇਖੋ, ਕਿਸੇ ਦਾ ਐਕਸੀਡੈਂਟ ਹੋ ਜਾਏ, ਕੌਣ ਜ਼ਿੰਮੇਦਾਰ ਹੈ? ਪ੍ਰਸ਼ਾਸਨ ਜ਼ਿੰਮੇਦਾਰ ਲੈਂਦਾ ਇਹ ਚੀਜ਼ ਨੂੰ ਲੈ ਕੇ?
ਕੀ ਉਹ ਇੰਤਜ਼ਾਰ ਕਰ ਰਹੇ ਨੇ ਕੋਈ ਹਾਦਸਾ ਹੋਵੇ, ਕੋਈ ਖਦਸ਼ਾ ਹੋਵੇ?
ਹਾਦਸਾ ਹੋ ਜਾਏ, ਬਿਲਕੁਲ ਬਿਲਕੁਲ, ਇਹ ਕੋਈ ਹਾਦਸਾ ਹੋ ਜਾਏ, ਕੁਝ ਹੋ ਜਾਏ, ਕੌਣ ਜ਼ਿੰਮੇਦਾਰ ਲਏਗਾ? ਪ੍ਰਸ਼ਾਸਨ ਜ਼ਿੰਮੇਦਾਰ ਹੈ? ਲਿਖ ਕੇ ਦੇ ਦੇ ਕੋਈ ਪ੍ਰਸ਼ਾਸਨ ਜ਼ਿੰਮੇਦਾਰ ਹੈ। ਅਸੀਂ ਟੈਕਸ ਪੇ ਕਰਦੇ ਹਾਂ, ਦੁਨੀਆ ਟੈਕਸ ਪੇ ਕਰ ਰਹੀ ਹੈ, ਕਾਹਦੇ ਲਈ ਪੇ ਕਰ ਰਹੀ ਹੈ? ਮੰਤਰੀਆਂ ਲਈ, ਜੇ- ਜੇਬਾਂ ਗਰਮ ਕਰਨ ਲਈ ਭਾਈ।
ਸਵੇਰੇ ਉੱਠਦੇ ਹੋ, ਸਭ ਤੋਂ ਪਹਿਲਾਂ ਪੈਟਰੋਲ ਪੰਪ ਜਾਂਦੇ ਹੋ ਕਿ ਗੱਡੀ 'ਚ ਪੈਟਰੋਲ ਪਵਾਈਏ, ਉੱਥੇ ਹੀ ਟੈਕਸ ਦੀ ਸ਼ੁਰੂਆਤ ਹੋ ਜਾਂਦੀ ਹੈ।
ਬਿਲਕੁਲ ਆਈਏ ਸਰ, ਹਰੇਕ ਚੀਜ਼ ਤੇ ਟੈਕਸ ਹੈ, ਹਰੇਕ ਚੀਜ਼ ਹੈ। ਕੋਈ ਮੈਡੀਕਲ ਫੈਸਿਲਿਟੀ ਨਹੀਂ ਹੈ ਇੰਡੀਆ 'ਚ, ਕੋਈ ਕੁਝ ਨਹੀਂ ਹੈ। ਹਮੇਸ਼ਾ ਹੀ ਅਠਾਰਾਂ ਜੀਐਸਟੀ ਲੈ, ਪਹਿਲਾਂ ਜੀਐਸਟੀ ਅਪਲਾਈ ਕਰਤਾ, ਜੀਐਸਟੀ ਅਪਲਾਈ ਕਰਤਾ, ਦੇਸ਼ ਨੂੰ ਸੁਧਾਰਾਂਗੇ। ਸਰ, ਕੀ ਦੇਸ਼ ਦੀ ਕੰਡੀਸ਼ਨ ਹੈ? ਕੀ ਸੁਧਰਿਆ ਦੇਸ਼, ਦੱਸੋ?
ਹੁਣ ਦੇਸ਼ ਚੌਥੀ ਇਕਨੋਮੀ ਬਣਨ ਦਾ ਜਿਹੜਾ ਦਾਅਵਾ ਕਰਦੀ ਹੈ, ਕਿ ਉਹ ਇਕਨੋਮੀ ਬਣ ਸਕਦੀ ਹੈ ਚੌਥੀ?
ਇਹ ਸਰ ਇਹ ਖੋਖਲਾ ਕੰਮ ਆ। ਦੇਸ਼ ਨੂੰ ਗਰਾਊਂਡ ਲੈਵਲ ਤੇ ਦੇਖੋ ਆ ਕੇ, ਸਭ ਖੋਖਲਾ ਹੈ। ਤੁਸੀਂ ਦੱਸੋ, ਅੱਜ ਗਰੀਬ ਪਰਿਵਾਰ, ਸੌ ਰੁਪਏ ਕਿਲੋ ਟਮਾਟਰ ਹੈ, ਕੀ ਉਹ ਸਬਜ਼ੀ ਖਾ ਸਕਦਾ ਹੈ? ਨਹੀਂ ਖਾ ਸਕਦਾ। ਸਿਲੰਡਰ ਹਜ਼ਾਰ ਰੁਪਏ ਦਾ ਹੈ, ਕੀ ਉਹ ਖਾ ਸਕਦਾ ਹੈ? ਇੱਕ ਮਜ਼ਦੂਰ ਜਿਹੜੀ ਦਿਹਾੜੀ ਹੁੰਦੀ ਹੈ, ਉਹ ਛੇ ਸੌ ਤੋਂ ਸੱਤ ਸੌ ਰੁਪਈਆ ਹੁੰਦੀ ਹੈ, ਉਹ ਕੀ ਖਾਏਗਾ, ਕੀ ਕਮਾਏਗਾ ਔਰ ਕੀ ਅੱਗੇ ਕੰਮ ਕਰੇਗਾ? ਸੋ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨਾਲ ਬੇਨਤੀ ਹੈ, ਜੇ ਤੁਸੀਂ ਟੈਕਸ ਲੈਂਦੇ ਹੋ, ਇਨਕਮ ਲੈ ਰਹੇ ਹੋ, ਤਾਂ ਇਹਨੂੰ ਬਣਾਓ ਵੀ ਸਹੀ।
ਬਿਲਕੁਲ, ਬਹੁਤ ਵੱਡੀ ਗੱਲ ਕਹੀ ਹੈ ਬਾਈ ਨੇ ਕਿ ਅਸੀਂ ਟੈਕਸ ਪੇ ਕਰਦੇ ਹਾਂ, ਪਰ ਜਿਹੜੇ ਟੈਕਸ ਪੇ ਕੀਤੇ ਜਾ ਰਹੇ ਆ ਸਾਡੇ ਵੱਲੋਂ, ਉਸ ਦਾ ਜਿਹੜਾ ਹੈ ਅਸਰ ਸਾਨੂੰ ਸੜਕਾਂ ਦੇ ਉੱਤੇ ਨਹੀਂ ਦੇਖਣ ਨੂੰ ਮਿਲ ਰਿਹਾ। ਜਿਹੜੀ ਹੈਲਥ ਫੈਸਿਲਿਟੀਜ਼ ਹੈ ਉਹ ਸਾਨੂੰ ਨਹੀਂ ਮਿਲ ਰਹੀਆਂ ਨੇ, ਪਰ ਸੜਕਾਂ ਦੇ ਹੀ ਹਾਲ ਇੰਨੇ ਕੁ ਮਾੜੇ ਨੇ ਤਾਂ ਹੋਰ ਚੀਜ਼ਾਂ ਦੀ ਗੱਲ ਅਸੀਂ ਕਿੱਦਾਂ ਕਰ ਸਕਦੇ ਹਾਂ? ਪਰ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੀਏਯੂ ਚਾਰ ਨੰਬਰ ਗੇਟ ਦੇ ਬਾਹਰ ਦੀਆਂ ਤਸਵੀਰਾਂ ਨੇ, ਡੀਐਮਸੀ ਰੋਡ ਦੀਆਂ, ਕਿੰਨੇ ਕੁ ਹਾਲਾਤ ਮਾੜੇ ਨੇ, ਕਿਸ ਤਰੀਕੇ ਜਿਹੜੇ ਆ ਖੱਡਿਆਂ ਦੇ ਵਿੱਚ ਗੱਡੀ ਵੱਜ ਰਹੀ ਹੈ, ਬੰਪਰ ਵੱਜ ਰਹੇ ਆ ਲੋਕਾਂ ਦੇ। ਪਰ ਕਿਤੇ ਨਾ ਕਿਤੇ ਡਰ ਇਸ ਗੱਲ ਦਾ ਰਹਿੰਦਾ ਹੈ ਕਿ ਕਿਤੇ ਕੋਈ ਹਾਦਸਾ ਨਾ ਹੋ ਜਾਵੇ, ਪਰ ਜਿਹੜੀਆਂ ਸਰਕਾਰਾਂ ਨੇ, ਪ੍ਰਸ਼ਾਸਨ ਹੈ, ਐਮਸੀਐਲ ਹੈ, ਕਿਤੇ ਨਾ ਕਿਤੇ ਅੱਖਾਂ ਬੰਦ ਕਰਕੇ ਬੈਠਾ ਹੋਇਆ। ਜਿਵੇਂ ਜਿਵੇਂ ਥੋੜਾ ਅੱਗੇ ਜਾਓਗੇ, ਹੋਰ ਜਿਹੜੀ ਸੜਕਾਂ ਦੇ ਹਾਲ ਮਾੜੇ ਨੇ। ਪਿੱਛੇ ਕੁਝ ਦਿਨਾਂ ਪਹਿਲੇ ਜ਼ਰੂਰ ਪੈਚ ਵਰਕ ਹੋਇਆ ਹੋਇਆ ਨਜ਼ਰ ਆ ਰਿਹਾ, ਪਰ ਉਸ ਪੈਚ ਵਰਕ ਤੋਂ ਬਾਅਦ ਵੀ ਦੇਖ ਸਕਦੇ ਹੋ ਕਿੰਨੇ ਕੁ ਸੜਕਾਂ ਦੇ ਹਾਲ ਮਾੜੇ ਨੇ। ਲੋਕ, ਅਸੀਂ ਜਦ ਕਵਰੇਜ ਕਰਨ ਪਹੁੰਚਦੇ ਹਾਂ ਤਾਂ ਲੋਕ ਆਪਣੇ ਜਜ਼ਬਾਤ ਨੇ ਕੈਮਰੇ ਦੇ ਮੂਹਰੇ ਬਿਆਨ ਤਾਂ ਕਰਦੇ ਨੇ, ਲੋਕਾਂ ਲੋਕ ਸਿਰਫ ਆਹੀ ਅਪੀਲ ਕਰਦੇ ਨੇ ਕਿ ਸਾਨੂੰ ਜਿਹੜੀਆਂ ਮੁੱਢਲੀਆਂ ਸੁਵਿਧਾਵਾਂ ਨੇ ਉਹ ਮੁਹੱਈਆ ਕਰਾ ਦਿੱਤੀਆਂ ਜਾਣ। ਸੋ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਜਿਹੜਾ ਹੈ ਖੱਡਾ ਹੈ, ਕਿਸ ਤਰੀਕੇ ਜਿਹੜਾ ਹੈ ਇਹ ਗੱਡੀ ਲੰਘਾਈ ਜਾ ਰਹੀ ਹੈ ਬਾਈ ਜੀ ਹੋਣਾ ਦੇ ਵੱਲੋਂ। ਪਰ ਆਪਣੀ ਆਪਣਾ ਧਿਆਨ ਆਪਣੇ ਆਪ ਹੀ ਲੋਕਾਂ ਨੂੰ ਰੱਖਣਾ ਪੈਂਦਾ ਹੈ ਕਿ ਕਿਤੇ ਨਾ ਕਿਤੇ, ਕਿਉਂਕਿ ਸਰਕਾਰਾਂ ਤੋਂ ਜਿਹੜੇ ਲੋਕਾਂ ਦੀ ਜਿਹੜੀਆਂ ਉਮੀਦਾਂ ਜੁੜੀਆਂ ਹੋਈਆਂ ਨੇ, ਉਹਨਾਂ ਉਮੀਦਾਂ ਦੇ ਉੱਤੇ ਜਿਹੜਾ ਹੈ ਇਹ ਪ੍ਰਸ਼ਾਸਨ ਜਿਹੜਾ ਹੈ ਉਤਰਦਾ ਹੋਇਆ, ਖੜਦਾ ਹੋਇਆ ਨਜ਼ਰ ਨਹੀਂ ਆ ਰਿਹਾ। ਬਾਈ ਨੂੰ ਰੋਕਾਂਗੇ, ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਕਿੰਨੇ ਕੁ ਹਾਲ ਮਾੜੇ ਨੇ?
ਬਹੁਤ ਜ਼ਿਆਦਾ ਮਾੜੇ ਹੈ ਜੀ, ਖੱਡੇ ਨਾਲ ਨਾ ਔਖਾ ਹੀ ਕੰਮ ਹੈ। ਸੱਟ ਵੀ ਵੱਜ ਗਿਆ ਸੀ ਮੇਰੇ ਖੱਡੇ 'ਚ।
ਕਦੋਂ?
ਕਹੋ ਬਾਰਿਸ਼ ਜਦ ਪਿਆ ਸੀ, ਖੱਡੇ 'ਚ ਗਿਰ ਕੇ ਨਾ ਪਲਟ ਗਈ ਸਕੂਟੀ ਪੂਰੀ। ਬਹੁਤ ਮਾੜਾ ਕੰਮ ਹੈ।
ਨਹੀਂ, ਕੀ ਲੱਗਦਾ ਹੈ ਕਿ ਜਿਹੜੀਆਂ ਮੁੱਢਲੀਆਂ ਸੁਵਿਧਾਵਾਂ ਨੇ, ਸੜਕਾਂ, ਬਿਜਲੀ, ਉਹੀ ਨਹੀਂ ਪੂਰੀਆਂ ਹੋ ਰਹੀਆਂ ਨੇ ਸਰਕਾਰਾਂ ਦੇ ਵੱਲੋਂ?
ਇਹ ਤਾਂ ਬੇਸਿਕ ਨੀਡ ਹੈ ਲੋਕਾਂ ਦੀ ਨਾ, ਜਿਹਦਾ ਵੋਟ ਅਸੀਂ ਪਾ ਰਹੇ ਨੇ ਤੇ ਬੇਸਿਕ ਨੀਡ ਤੋਂ ਕੰਪਲੀਟ ਕਰਨਾ ਚਾਹੀਦਾ। ਬਾਕੀ ਤਾਂ ਬੰਦੇ ਆਪੇ ਮਿਹਨਤ ਕਰ ਹੀ ਲੈਣਾ ਹੈ ਨਾ। ਬੇਸਿਕ ਨੀਡ ਜ਼ਰੂਰੀ ਹੈ ਕੰਪਲੀਟ ਕਰਨੀ।
ਬਿਲਕੁਲ। ਸੋ ਲੋਕ ਕਿੰਨੇ ਕੁ ਪਰੇਸ਼ਾਨ ਨੇ, ਸਾਫ਼ ਇਹਨਾਂ ਤਸਵੀਰਾਂ ਦੇ ਰਾਹੀਂ ਪਤਾ ਲੱਗਦਾ ਹੈ ਕਿ ਲੋਕਾਂ ਲੋਕ ਕਿਹਨਾਂ ਚੀਜ਼ਾਂ ਦੀ ਜਿਹੜੀ ਹੈ ਡਿਮਾਂਡ ਕਰ ਰਹੇ ਨੇ, ਪਰ ਸੜਕਾਂ ਦੇ ਹਾਲ ਹੀ ਇੰਨੇ ਮਾੜੇ ਨੇ ਕਿ ਲੋਕ ਜਿਹੜੇ ਨੇ ਉਹ ਸਿਰਫ ਉਮੀਦ ਹੀ ਰੱਖ ਸਕਦੇ, ਆਸ ਲਾ ਸਕਦੇ ਨੇ, ਪਰ ਕਿਤੇ ਨਾ ਕਿਤੇ। ਜੀ ਮੈਮ, ਕਿੰਨੇ ਕੁ ਹਾਲ ਮਾੜੇ ਨੇ ਸੜਕਾਂ ਦੇ?
बहुत बुरे हाल है सर, बड़ी मुश्किल है, गाड़ी चलानी बहुत मुश्किल है।
ਜੀ ਜਦ
जंपिंग, गाड़ी का भी नुकसान और खुद अपनी बॉडी भी मतलब कितनी हिलजुल हो जाती है कि बहुत ज़्यादा प्रॉब्लम आ रही है।
ਅਸੀਂ ਟੈਕਸ ਪੇਅਰ ਹਾਂ, ਟੈਕਸ ਪੇ ਕਰਦੇ ਹਾਂ, ਪਰ ਮੁੱਢਲੀਆਂ ਸੁਵਿਧਾਵਾਂ ਕਿਉਂ ਨਹੀਂ ਮਿਲ ਰਹੀਆਂ ਸਾਨੂੰ?
यानी ये तो
We are we are paying the tax. We are paying the tax, but no uh, action.
है ना action Against the roads ਹੈ ਨਾ, ਬਟ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਤਨਾ ਜ਼ਿਆਦਾ ਹਾਲਤ ਖਰਾਬ ਹੈ ਕਿ ਇਸੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ।
ਜੀ ਮੈਮ, ਆਹ ਤਸਵੀਰਾਂ ਤਾਂ ਚਲੋ ਪੀਏਯੂ ਗੇਟ ਨੰਬਰ ਚਾਰ ਦੀਆਂ ਨੇ, ਡੀਐਮਸੀ ਰੋਡ ਦੀਆਂ ਨੇ, ਪਰ ਪੂਰੇ ਜਿਹੜੇ Ludhiana ਸ਼ਹਿਰ ਦੀ ਗੱਲ ਕਰੀਏ, ਅਸੀਂ ਸਮਾਰਟ ਸਿਟੀ ਹੋਣ ਦਾ ਦਾਅਵਾ ਕਰਦੇ ਹਾਂ, ਪਰ ਔਨ the ground ਜਦ ਅਸੀਂ ਆਉਂਦੇ ਹਾਂ, ਕੀ ਤਸਵੀਰਾਂ ਨੇ ਐਕਚੁਅਲ ਦੇ ਵਿੱਚ?
ਸਾਰੇ ਲੁਧਿਆਣੇ ਦੀ ਤਸਵੀਰ ਗਲਤ ਹੈ। ਸਾਰੇ ਲੁਧਿਆਣੇ ਦੇ ਵਿੱਚ ਹਾਲਾਤ ਇਤਨੇ ਬੁਰੇ ਹੈ ਕਿ ਅਸੀਂ ਕਿਸੇ ਵੀ ਸਾਈਡ ਚਲੇ ਜਾਏ, ਕਿਸੇ ਵੀ ਸਾਈਡ 'ਚ ਸਾਨੂੰ ਕਿਤੇ ਵੀ ਕੰਫਰਟੇਬਲ ਰਾਈਡ ਨਹੀਂ ਮਿਲਦੀ।
ਜੀ।
ਬਹੁਤ ਪ੍ਰੋਬਲਮ ਆ ਰਹੀ ਹੈ ਸਾਨੂੰ ਡਰਾਈਵ ਕਰ। ਕਈ ਵਾਰੀ ਕੋਈ ਮਤਲਬ ਕਿ ਅਸੀਂ ਸੋਚ ਲਈਦਾ ਕਿ ਛੱਡੋ, ਜਾਣਾ ਹੈ, ਕਿ ਬੜੀ ਮੁਸ਼ਕਲ ਨਾਲ ਪਹੁੰਚ ਹੁੰਦਾ ਆਪਣੇ ਡੈਸਟੀਨੇਸ਼ਨ ਤੇ, ਬਟ ਅਸੀਂ ਪਹਿਲ ਦੇ ਆਧਾਰ ਤੇ ਇਸ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਅੱਗੇ ਫੈਸਟੀਵਲ ਸੀਜ਼ਨ ਹੈ, ਮੈਰਿਜ ਸੀਜ਼ਨ ਹੈ, ਲੋਕਾਂ ਨੇ ਬੜੀ ਤਾਦਾਦ ਦੇ ਵਿੱਚ ਬਾਹਰ ਨਿਕਲਣਾ ਆ ਔਰ ਉਸ ਦੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ, ਸਾਡੀ ਇਹੀ ਰਿਕੁਐਸਟ ਹੈ ਗੌਰਮੈਂਟ ਨੂੰ।
ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੁੰਦਾ? ਕਿਉਂਕਿ ਇੰਨੇ ਕੁ ਵੱਡੇ ਵੱਡੇ ਖੱਡੇ ਆ, ਸਿੱਧਾ ਬੰਪਰ ਜਾ ਕੇ ਵੱਜਦਾ ਹੈ, ਨੁਕਸਾਨ ਤਾਂ ਹੈਗਾ ਹੀ ਆ।
ਹੁੰਦਾ ਹੀ ਹੈ, ਨੁਕਸਾਨ ਹੈਗਾ ਆ। ਅੱਜ ਦੀ ਡੇਟ ਵਿੱਚ ਸਾਨੂੰ ਹਲੇ ਫੀਲ ਨਹੀਂ ਹੋ ਰਿਹਾ ਕਿ ਗੱਡੀ ਦੇ ਹੈ, ਬਟ ਅਸੀਂ ਕਿਸੇ ਟਾਈਮ ਤੇ ਵੀ ਗੱਡੀ ਦੀ ਸਰਵਿਸ ਲਈ ਭੇਜਾਂਗੇ ਤਾਂ ਸਾਨੂੰ ਜੋ ਹੈ ਉਸ ਚੀਜ਼ ਦਾ ਨੁਕਸਾਨ ਹੋਏਗਾ।
ਜੀ, ਧੰਨਵਾਦ ਮੈਮ।
ਅਸਨ।
ਸੋ ਕਾਫੀ ਕਮ ਸ਼ਬਦਾਂ ਦੇ ਵਿੱਚ ਮੈਡਮ ਦੇ ਵੱਲੋਂ ਜਿਹੜੀ ਇਹ ਗੱਲ ਆਖੀ ਗਈ, ਬਹੁਤ ਹੀ ਕਮ ਸ਼ਬਦਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਲੋੜ ਆ, ਮੁੱਢਲੀਆਂ ਸੁਵਿਧਾਵਾਂ ਦੀ ਲੋੜ ਆ, ਉਹ ਸਾਰੀ ਗੱਲ ਆਖੀ ਗਈ ਹੈ ਮੈਡਮ ਦੇ ਵੱਲੋਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਜਿਹੇ ਲੋਕਾਂ ਨੂੰ ਜੋ ਕੈਮਰੇ ਦੇ ਮੂਹਰੇ ਆਪਣੀ ਜਜ਼ਬਾਤ ਨੂੰ ਬਿਆਨ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਕਿਉਂਕਿ ਗੱਲ ਰੱਖਣੀ ਸਭ ਤੋਂ ਵੱਡੀ ਚੀਜ਼ ਆ ਅੱਜ ਦੇ ਜ਼ਮਾਨੇ ਦੇ ਵਿੱਚ। ਕਿਤੇ ਨਾ ਕਿਤੇ ਲੋਕ ਜਿਹੜੇ ਨੇ ਡਰਦੇ ਨੇ ਕਿ ਅਸੀਂ ਆਪਣੀ ਗੱਲ ਅੱਗੇ ਨਹੀਂ ਰੱਖ ਸਕਦੇ, ਪਰ ਅਜਿਹੇ ਲੋਕ ਵੀ ਨੇ ਜੋ ਜ਼ਰੂਰ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਰੁਕਦੇ ਨੇ, ਸੜਕਾਂ ਦੇ ਉੱਤੇ ਆਪਣੀ ਗੱਲ ਰੱਖਦੇ ਨੇ। ਲੋਕ ਆਪਣੀ ਪਰੇਸ਼ਾਨੀ ਦੱਸ ਰਹੇ ਨੇ, ਮੁੱਢਲੀਆਂ ਸੁਵਿਧਾਵਾਂ ਦੀ ਗੱਲ ਕਰ ਰਹੇ ਨੇ। ਇੱਕ ਤਸਵੀਰ ਮੈਂ ਕੈਮਰਾ ਪਰਸਨ ਨੂੰ ਕਵਾਂਗਾ ਕਿ ਉਹ ਉਹ ਦਿਖਾਣ ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਸੋ ਇਹ ਜਿਹੜੀ ਗੱਡੀ ਹੈ ਮਿੱਟੀ ਦੇ ਨਾਲ ਪੂਰੀ ਭਰੀ ਹੋਈ ਹੈ ਤੇ ਅਸੀਂ ਗੱਲ ਕਰਦੇ ਹਾਂ ਗ੍ਰੀਨਰੀ ਦੀ। ਗ੍ਰੀਨਰੀ ਕਿਸ ਤਰੀਕੇ ਦੀ ਹੈ ਉਹ ਤਸਵੀਰਾਂ ਤੁਸੀਂ ਦੇਖੋ। ਜਿੰਨੇ ਪੇੜ ਲੱਗੇ ਹੋਏ ਨੇ, ਰੁੱਖ ਲੱਗੇ ਹੋਏ ਨੇ, ਦਰਖਤ ਲੱਗੇ ਹੋਏ ਨੇ ਇਸ ਰੋਡ ਦੇ ਉੱਤੇ, ਬਿਲਕੁਲ ਮਿੱਟੀ ਦੇ ਨਾਲ ਭਰੇ ਹੋਏ ਨੇ। ਇਹ ਪੇੜ, ਇਹ ਦਰਖਤ ਸਾਨੂੰ ਆਕਸੀਜਨ ਦਿੰਦੇ ਨੇ, ਪਰ ਕੀ ਅਸੀਂ ਇਹਨਾਂ ਦਾ ਰੱਖ ਰਖਾਵ ਕਰ ਰਹੇ ਹਾਂ? ਉਸ ਦੇ ਵਿੱਚ ਜਿਹੜਾ ਐਮਸੀਐਲ ਬਿਲਕੁਲ ਨਾਕਾਮ ਸਾਬਤ ਹੋ ਰਿਹਾ। ਇਹ ਤਸਵੀਰਾਂ ਨੇ ਪੀਏਯੂ ਗੇਟ ਨੰਬਰ ਚਾਰ ਦੀਆਂ। ਜਿੰਨੇ ਕੁ ਇੱਥੇ ਰੁੱਖ ਲੱਗੇ ਹੋਏ ਨੇ, ਸਾਰਿਆਂ ਦੇ ਉੱਤੇ ਜਿਹੜੀ ਕਿਲੋ ਕਿਲੋ ਮਿੱਟੀ ਜੰਮੀ ਹੋਈ ਹੈ। ਕੀ ਸਫਾਈ ਹੋ ਰਹੀ ਹੈ? ਤੇ ਉੱਥੇ ਹੀ ਗੱਲ ਕਰੀਏ ਮੌਨਸੂਨ ਸੀਜ਼ਨ ਦੀ, ਮੌਨਸੂਨ ਸੀਜ਼ਨ ਦੇ ਵਿੱਚ ਸੜਕਾਂ ਟੁੱਟ ਸਕਦੀਆਂ ਨੇ, ਪਰ ਇਹ ਮਿੱਟੀ ਜੇ ਗੱਲ ਕਰੀਏ ਕੱਲ ਹੀ ਥੋੜੇ ਦਸ ਮਿੰਟ ਦੀ ਬਰਸਾਤ ਦੇ ਬਾਅਦ ਕੀ ਹਾਲਾਤ ਹੋਏ ਸੀ, ਉਹ ਸਾਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਪਰ ਕਿੰਨੇ ਕੁ ਰੁੱਖਾਂ ਦੇ ਹਾਲ ਮਾੜੇ ਹੋਏ ਪਏ ਨੇ, ਕਿਲੋ ਕਿਲੋ ਮਿੱਟੀ ਜੰਮੀ ਹੋਈ ਹੈ। ਸੋ ਕਿਤੇ ਨਾ ਕਿਤੇ ਇਹ ਜਿਹੜੇ ਦਾਅਵੇ ਨੇ ਨਾ ਐਮਸੀਐਲ ਦੇ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਸਵਾਲ ਖੜੇ ਹੁੰਦੇ ਨੇ ਕਿ ਗਰਾਊਂਡ ਦੇ ਉੱਤੇ ਕੀ ਉਹਨਾਂ ਦੇ ਵੱਲੋਂ ਵਰਕ ਕੀਤਾ ਜਾ ਰਿਹਾ। ਪਾਣੀ ਖੜਾ ਹੈ ਬਿਲਕੁਲ, ਜੇ ਕੋਈ ਘਰ ਦੀ ਆਪਣੀ ਸਫਾਈ ਕਰਦਾ ਹੈ, ਸੜਕਾਂ ਦੇ ਉੱਤੇ ਪਾਣੀ ਆ ਕੇ ਖੜਾ ਹੋ ਜਾਂਦਾ ਹੈ। ਕਿੰਨੇ ਕੁ ਖੱਡੇ ਨੇ, ਕਿੰਨੇ ਕੁ ਹਾਲ ਮਾੜੇ ਨੇ, ਲਗਾਤਾਰ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੇ ਕਰ ਰਹੇ ਹਾਂ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਸ ਸੜਕ ਦੇ ਹਾਲਾਤ ਬਦਲਦੇ ਨੇ, ਕਦੋਂ ਤੱਕ ਜਾ ਕੇ ਜਿਹੜਾ ਐਮਸੀਐਲ ਜਾਗਦਾ ਹੈ ਤੇ ਸੜਕਾਂ ਦੇ ਹਾਲਾਤ ਨੂੰ ਮੁਕੰਮਲ ਤੌਰ ਤੇ ਜਿਹੜਾ ਹੈ ਇਹਨੂੰ ਸਹੀ ਕਰਦਾ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।